ਅ, ਹਾਂਜੀ ਦੋਸਤੋ, ਗੱਲ ਕਰਦੇ ਹਾਂ ਜਿਹੜੀ Syria ਦੇ ਵਿੱਚ ਤਖਤਾ ਪਲਟ ਹੋਇਆ ਬਾਸ਼ਾਰ ਅਲ ਅਸਦ ਦਾ। ਚੌਵੀ ਸਾਲ ਬਾਅਦ ਬਾਸ਼ਾਰ ਨੇ ਦੋ ਹਜ਼ਾਰ ਦੇ ਵਿੱਚ Syria ਦੀ ਗੱਦੀ ਸੰਭਾਲੀ ਸੀ ਆਪਣੇ ਪਿਓ ਤੋਂ, ਜਿਹੜਾ ਉੱਨੀ ਸੌ ਇਕਹੱਤਰ ਦੇ ਵਿੱਚ ਜਿਹੜਾ ਉਹਨੇ ਬਾਥ ਪਾਰਟੀ ਦਾ ਤਖਤਾ ਪਲਟ ਕਰਕੇ ਉੱਤੇ ਕਬਜ਼ਾ ਕੀਤਾ ਸੀ, ਹਾਮਦ ਜਿਹੜਾ ਸੀ ਉਹਦਾ ਫਾਦਰ। ਲਗਭਗ ਇਹਨਾਂ ਨੇ ਬਵੰਜਾ ਤਰਵੰਜਾ ਸਾਲ Syria ਤੇ ਰਾਜ ਕੀਤਾ ਤੇ ਜਦੋਂ ਆਪਾਂ ਇੰਨਾ ਲੰਮਾ ਰਾਜ ਤੇ ਲੋਕਾਂ 'ਚ ਪਸੰਦ ਨਹੀਂ ਰਹਿੰਦੀ ਹੁੰਦੀ। ਸੋ ਬਹੁਤ ਸਾਰੇ ਲੋਕਾਂ ਦੀ ਇਹ ਨਾ ਪਸੰਦ ਵੀ ਸੀ ਜਿਹੜਾ ਇੰਨਾ ਚਿਰ ਲੜਾਈ ਚੱਲੀ ਦੋ ਹਜ਼ਾਰ ਦਸ ਗਿਆਰਾਂ ਤੋਂ ਲੈ ਕੇ, ਵਿੱਚੋਂ ਕਾਫੀ ਚੱਲੀ। Syria ਦੇ ਵਿੱਚ ਬਹੁਤ ਜ਼ਿਆਦਾ ਰਿਫਿਊਜੀ ਹੋਏ, ਬਾਹਰ ਨਿਕਲੇ ਤੇ ਫਿਰ ਲੜਾਈ ਠੰਡੀ ਪਈ ਤੇ ਹੁਣ ਅਚਾਨਕ ਇੱਕੋ ਦਮ ਕੰਮ ਚੱਲਿਆ ਤੇ ਇੱਕੋ ਦਮ ਜਿਹੜਾ ਤਖਤਾ ਉਹ ਪਲਟਾ ਗਿਆ, ਪਲਟਾ ਵੱਜ ਗਿਆ। ਸੋ ਗੱਲ ਜਿਹੜੀ ਇੱਦਾਂ ਲੱਗਦੀ ਕਿ ਇਹਦੇ ਵਿੱਚ ਮੈਨੂੰ ਲੱਗਦਾ ਵੀ ਅੱਜ ਕੱਲ੍ਹ ਹਰ ਇੱਕ ਲੜਾਈ ਦੇ ਵਿੱਚ ਕੋਈ ਨਾ ਕੋਈ ਫ- ਆ, ਪੈਸੇ ਦਾ ਇੰਟਰਸਟ, ਰਿਸੋਰਸਸ ਦਾ ਇੰਟਰਸਟ ਤੇ ਵੱਡੇ ਇੰਟਰਸਟ ਜ਼ਰੂਰ ਹੁੰਦੇ ਆ। ਇਕੱਲੇ ਇਹ ਨਹੀਂਗਾ ਵੀ ਆ, ਬਾਸ਼ਾਰ ਦੇ ਖਿਲਾਫ ਇੰਨੇ ਸੈਂਟੀਮੈਂਟਸ ਤੇ ਤਾਂ ਕਰਕੇ ਤਖਤਾ ਪਲਟ ਹੋ ਗਿਆ। ਸੋ ਵੇਖੋ, ਇਹਦੇ ਪਾਸੇ ਮੇਨ ਆਪਾਂ ਨੂੰ ਵੇਖਣਾ ਪਊਗਾ ਨਾਲ ਦੀ ਨਾਲ ਜਿਹੜਾ ਰਸ਼ੀਆ ਦੀ ਯੂਕਰੇਨ ਨਾਲ ਲੜਾਈ ਚੱਲ ਰਹੀ ਆ, ਦੂਜੇ ਪਾਸੇ ਇਜ਼ਰਾਈਲ ਦੀ ਫਲਸਤੀਨੀਆਂ ਨਾਲ ਤੇ ਲਬਨਾਨ ਨਾਲ। ਖੈਰ, ਇਜ਼ਰਾਈਲ ਦਾ ਜਿਹੜਾ ਪ੍ਰਧਾਨ ਮੰਤਰੀ, ਇਜ਼ਰਾਈਲ ਪਤਾ ਆਪਾਂ ਨੂੰ ਨਿੱਕਾ ਜਿਹਾ ਦੇਸ਼ ਹੈ, ਚਾਰੇ ਪਾਸੇ ਦੇ ਅਰਬ ਕੰਟਰੀ ਆ, ਮੁਸਲਿਮ ਕੰਟਰੀ ਆ। ਨੇਤਨਯਾਹੂ ਨੇ ਤੀਹ ਸਾਲ ਪਹਿਲਾਂ ਇੱਕ ਕਿਤਾਬ ਲਿਖੀ ਸੀਗੀ, ਫਾਈਟਿੰਗ ਦਾ ਟੈਰਰਿਜ਼ਮ। ਉਹ 'ਚ ਉਹਨੇ ਕਿਹਾ ਸੀ ਕਿ ਅਸੀਂ ਸਿੱਧੇ ਇਹਨਾਂ ਨਾਲ ਨਹੀਂ ਲੜ ਸਕਦੇ, ਸਾਨੂੰ ਕੱਲੀ ਕੱਲੀ ਕਰਕੇ ਸਰਕਾਰ ਜਿਹੜੀਆਂ ਤੋੜਨੀਆਂ ਪੈਣਗੀਆਂ ਤੇ ਉਹਦੇ ਲਈ ਸਾਨੂੰ ਯੂ ਐਸ ਦੀ ਹੈਲਪ ਦੀ ਲੋੜ ਪਊਗੀ। ਇਹਨਾਂ ਨੂੰ ਪਤਾ ਸੀ ਕਿ ਅਸੀਂ ਇਕੱਲੇ ਲੜ ਨਹੀਂ ਸਕਦੇ, ਅਮਰੀਕਾ ਦਾ ਹੱਥ ਸਾਨੂੰ ਚਾਹੀਦਾ। ਸੋ ਦੇਸ਼ ਹਨ ਜਿਵੇਂ Sudan, Somalia, Iran, Iraq, Libya, Syria, ਇਹ ਜਿਹੜੇ ਸੀ ਪੰਜ ਅਹ ਤੇ ਲਬਨਾਨ। ਵੇਖੋ, ਇਰਾਕ ਵੀ ਅਹ ਢਹਿ ਢੇਰੀ ਕਰਤਾ, ਸੋਮਾਲੀਆ ਵੀ, ਸੁਡਾਨ ਦੇ ਦੋ ਹਿੱਸੇ ਕਰ ਦਿੱਤੇ, ਲੈਬਨਾਨ ਵੀਕ ਹੋ ਗਿਆ ਤੇ ਜਿਹੜਾ ਲੀਬੀਆ ਵਾ ਉੱਥੇ ਗਦਾਫੀ ਚੱਕਿਆ ਗਿਆ। ਸੋ ਇਹਨਾਂ ਨੇ ਇਹ ਕੰਡੇ ਤੇ ਸਾਰੇ ਕੱਢ ਦਿੱਤੇ। ਮੇਨ ਕੰਡਾ ਜਿਹੜਾ ਰਹਿ ਗਿਆ ਸੀ ਵਿੱਚ ਇਹਨਾਂ ਦੇ ਉਹ Syria ਸੀਗਾ ਤੇ ਈਰਾਨ ਸੀਗਾ। ਸਾਰੇ ਕੰਟਰੀ ਫਲਸਤੀਨ ਨੂੰ ਬੈਕ ਕਰਦੇ ਆ। ਸੋ ਇਹਨਾਂ ਨੇ ਹੁਣ ਮੇਨ Syria ਵਾਲਾ ਵੀ ਕੱਢ ਦਿੱਤਾ ਤੇ ਬਾਕੀ ਰਹਿ ਗਿਆ ਈਰਾਨ। ਈਰਾਨ ਨਾਲ ਚਾਹੁੰਦੇ ਕਿ ਸਿੱਧੀ ਅਮਰੀਕਾ ਲੜਾਈ ਲੜੇ ਕਿਸੇ ਨਾ ਕਿਸੇ ਤਰੀਕੇ। ਪਰ ਇਸ ਦਾ ਇੱਕ ਇਸ ਇਜ਼ਰਾਈਲ ਫੈਕਟਰ ਤੋਂ ਇਲਾਵਾ ਦੂਜਾ ਪਹਿਲੂ ਇਹ ਆ ਪੈਸੇ ਦਾ। ਰਸ਼ੀਆ ਹਾਲੇ ਵੀ ਇਹ ਯੂ ਐਸ ਨੂੰ ਪਤਾ ਕਿ ਤਗੜਾ ਕੰਟਰੀ ਆ, ਬਰਾਬਰ ਦੀ ਟੱਕਰ ਦੇ ਸਕਦਾ ਤੇ ਰਸ਼ੀਆ ਕੋਲ ਨੈਚੁਰਲ ਰਿਸੋਰਸਸ ਵੀ ਬਹੁਤ ਜ਼ਿਆਦਾ ਆ। ਯੂਕਰੇਨ ਦੀ ਜਿਹੜੀ ਲੜਾਈ ਆ ਉਹ ਵੀ ਸਾਰੀ ਨੈਚੁਰਲ ਰਿਸੋਰਸਸ ਦੀ ਲੜਾਈ ਆ ਕਿ ਯੂਰਪ ਨੂੰ ਜਿਹੜੀ ਜ਼ਿਆਦਾ ਐਨਰਜੀ ਆ ਉਹ ਰਸ਼ੀਆ ਹੀ ਸਪਲਾਈ ਕਰਦਾ। ਹੁਣ ਨਾਰਥ ਸਟਰੀਮ ਜਿਹੜੀ ਪਾਈਪਲਾਈਨ ਆਉਂਦੀ ਸੀਗੀ, ਜਿਹੜੀ Syria ਦੇ ਵਿੱਚੋਂ ਹੱਬ ਸੀ ਕਿ ਉੱਥੋਂ ਗਾਂਹ ਸਪਲਾਈ ਯੂਰਪ ਨੂੰ ਜਾਂਦੀ ਆ, ਉਹਦੇ ਵਿੱਚ ਕੀ ਹੋਣਾ ਸੀਗਾ ਕਿ ਇੱਕ ਹੋਰ ਪਾਈਪਲਾਈਨ ਬਿਲਡ ਕਰਨ ਦਾ ਪਲਾਨ ਸੀਗਾ ਜਿਹੜਾ ਈਰਾਨ ਤੋਂ ਨਿਕਲਣੀ ਸੀ, Syria ਤੱਕ ਆਉਣੀ ਸੀ ਤੇ Syria ਦੇ ਉੱਤੋਂ ਅੱਗੋਂ ਉਹ ਵਾਇਆ ਰਸ਼ੀਆ ਸਾਰਾ ਜਿਹੜੀ ਐਨਰਜੀ ਆ ਉਹ ਯੂਰਪ ਨੂੰ ਜਾਣੀ ਸੀਗੀ, ਜਿਹਦਾ ਸਿੱਧਾ ਫਾਇਦਾ Syria ਨੂੰ, ਈਰਾਨ ਨੂੰ ਤੇ ਰਸ਼ੀਆ ਨੂੰ ਹੁੰਦਾ ਸੀਗਾ ਪੈਸੇ ਦੇ ਮਾਮਲੇ 'ਚ। ਹੁਣ ਅਮਰੀਕਾ ਫਿਰ ਨੇ ਆਪਣੀ ਐਨਰਜੀ ਵੀ ਵੇਚਣੀ, ਜਿਵੇਂ ਕਿ ਡੋਮੀਨੈਂਸ ਤੇ ਫਿਰ ਸਰਪੰਚੀ ਰੱਖਣ ਲਈ ਜਿਹੜਾ ਤਗੜਾ ਹੋਊਗਾ ਉਹਦੀ ਸਰਪੰਚੀ ਹੋਊਗੀ ਤੇ ਉਹਦੇ ਲਈ ਪੈਸੇ ਵੀ ਚਾਹੀਦੇ ਆ। ਸੋ ਫਿਰ I think ਇਹ ਜਿਹੜਾ ਪਲਾਨ ਸੀਗਾ ਇਹ ਟਰਕੀ ਦਾ, ਤੁਰਕੀ ਦਾ, ਇਜ਼ਰਾਈਲ ਦਾ ਤੇ ਅਮਰੀਕਾ ਦਾ ਸਾਂਝਾ ਬਣਿਆ। ਤੁਰਕੀ ਦਾ ਇਸ ਕਰਕੇ ਕਿ ਤੁਰਕੀ ਜਿਹੜੇ Syria ਦੇ ਵਿੱਚ ਕਾਫੀ ਕੁਰਦ ਲੋਕ ਨੇ ਨਾ, Syria ਦੇ ਵਿੱਚ ਕੁਰਦ ਲੋਕ ਜਿਹੜੇ ਅੱਧੇ ਕੁ Syria 'ਚ ਨੇ, ਅੱਧੇ ਕੁ ਥੋੜ੍ਹੇ ਜਿਹੇ ਟਰਕੀ ਦੇ ਵਿੱਚ ਨੇ ਤੇ ਥੋੜ੍ਹੇ ਇਰਾਕ ਦੇ ਵਿੱਚ ਨੇ। ਕੁਰਦਾਂ ਦੀ ਸਦਾਮ ਨਾਲ ਵੀ ਨਹੀਂ ਸੀ ਬਣਦੀ, ਕੁਰਦਾਂ ਦੀ ਤੁਰਕੀ ਨਾਲ ਵੀ ਨਹੀਂ ਬਣਦੀ। ਕੁਰਦਾਂ ਦੀ ਤੁਸੀਂ ਇੱਦਾਂ ਲਾ ਲਓ ਕਿ ਜਿਵੇਂ ਕੀ ਕਹਿ ਸਕਦੇ ਕਿ ਛੋਟੀ ਸਮਾਲ ਕਮਿਊਨਿਟੀ ਮਾਈਨੋਰਟੀ ਹੈ, ਮੁਸਲਮਾਨ ਹੀ ਨੇ ਪਰ ਐਥਨਿਕਲੀ ਕੁਰਦ ਨੇ। ਜਿਵੇਂ ਆਪਾਂ ਕਹਿ ਸਕਦੇ ਹਾਂ ਪੰਜਾਬੀ ਲਾ ਲਓ ਵੀ ਪੰਜਾਬੀਆਂ ਦੀ ਉਹ ਇੱਕ ਹਿਸਾਬ ਦੀ ਨਸਲ ਆ ਜਿਹੜੀ ਬਾਗੀ ਰਹਿੰਦੀ ਆ। ਸੋ ਉਹਦੇ ਵਿੱਚ ਕੁਰਦ ਜਿਹੜੇ ਆ ਉਹ ਵੀ ਤੰਗ ਕਰਦੇ ਤੇ ਉਹਨਾਂ ਨੇ ਫਿਰ ਇਹ ਕੀ ਕੀਤਾ ਕਿ ਇੱਕ ਜਿਹੜਾ ਹੁਣ ਹਮਲਾ ਹੋਇਆ, ਜਿਹੜਾ ਪਛਾੜਿਆ ਗਿਆ, ਉਹਦੇ ਨਾਲ ਰਸ਼ੀਆ ਤੇ ਈਰਾਨ ਨੂੰ ਬਹੁਤ ਵੱਡੀ ਸੱਟ ਵੱਜੀ ਹੈ ਫਾਈਨੈਂਸ਼ੀਅਲੀ ਵੀ। ਤੇ ਚਲੋ ਅਸਾਦ ਤੇ ਭੱਜ ਹੀ ਗਿਆ ਬਾਸ਼ਾਰ ਜਿਹੜਾ ਸੀਗਾ। ਹੁਣ ਕੀ ਹੋਊਗਾ ਕਿ ਜਿਹੜੀ ਉਹ ਪਾਈਪਲਾਈਨ ਆ ਉਹ ਹੁਣ ਕਤਰ ਦੇ ਵਿੱਚੋਂ ਤੇਲ ਆਊਗਾ, ਸਾਊਦੀ ਅਰਬ ਥਾਣੀ ਹੋ ਕੇ ਉਹ Syria ਚ ਆਊਗਾ ਤੇ Syria ਦੇ ਵਿੱਚੋਂ ਹੋ ਕੇ Syria ਚੋਂ ਨਹੀਂ ਅੱਗੇ ਜਾਊਗਾ। ਹੁਣ Syria ਤੇ ਉਹ ਰਸ਼ੀਆ ਨਹੀਂ ਜਾਊਗਾ, Syria ਤੋਂ ਤੁਰਕੀ ਜਾਊਗਾ, ਤੁਰਕੀ ਤੋਂ ਫਿਰ ਅੱਗੇ ਉਹ ਯੂਰਪ 'ਚ ਜਾਊਗਾ। ਹੁਣ ਤੁਰਕੀ ਨਾਟੋ ਦਾ ਮੈਂਬਰ ਆ, ਜਿਹਦਾ ਸਿੱਧਾ ਫਾਇਦਾ ਕਿਹਨੂੰ ਹੋ ਗਿਆ? ਟਰਕੀ ਨੂੰ, ਯੂ ਐਸ ਨੂੰ ਫਾਈਨੈਂਸ਼ੀਅਲੀ ਤੌਰ ਤੇ, ਤੇ ਕਤਰ ਨੂੰ, ਜਿਹੜਾ ਕਤਰ ਵੀ ਯੂ ਐਸ ਦਾ ਅਲਾਈ ਆ, ਸਾਊਦੀ ਅਰਬ ਵੀ ਯੂ ਐਸ ਦਾ ਅਲਾਈ ਆ। ਸੋ ਬੇਸਿਕਲੀ ਹੁਣ ਜਿਹੜਾ ਤੋਂ ਐਨਰਜੀ ਆ ਯੂਰਪ ਦੇ ਵਿੱਚ ਜਾਂਦੀ ਜ਼ਿਆਦਾ, ਅੱਗੇ ਰਸ਼ੀਆ ਤੇ ਡਿਪੈਂਡੈਂਟ ਸੀਗੀ, ਹੁਣ ਉਹ ਰਸ਼ੀਆ ਤੋਂ ਡਿਪੈਂਡੈਂਸ ਲਾਹ ਕੇ ਕਾਫੀ ਹੱਦ ਤੱਕ ਜਿਹੜੀ ਆ ਇਹ ਤਿੰਨ ਜਿਹੜੇ ਮੁੱਖ ਜਿਹੜੇ ਇਹਦੇ ਵਿੱਚ ਐਕਟਰ ਨੇ ਉਹ ਸਪਲਾਈ ਕਰਨਗੇ, ਜਿਹਦੇ ਨਾਲ ਪੈਸੇ ਦਾ ਵੀ ਫਾਇਦਾ ਹੋਊ ਤੇ ਰਸ਼ੀਆ ਨੂੰ ਜਿਹੜੀ ਡੋਮੀਨੈਂਸ ਸੀਗੀ ਯੂਰਪ ਨੂੰ ਐਨਰਜੀ ਸਪਲਾਈ ਕਰਨ ਦੀ ਉਹਦੇ ਵਿੱਚ ਵੀ ਕਮੀ ਆਊਗੀ ਤੇ ਜਿਹੜੇ ਰਸ਼ੀਆ ਦੇ ਸਾਧਨ ਨੇ ਪੈਸੇ ਕਮਾਉਣ ਦੇ ਉਹਦੇ ਵਿੱਚ ਵੀ ਕਮੀ ਆਊਗੀ। ਸੋ ਇਹ ਜਿਹੜੀਆਂ ਸਾਰੇ ਲੌਂਗ ਟਰਮ ਪਲਾਨ ਨੇ, ਇਹਨਾਂ ਪਲਾਨਾਂ ਦੇ ਤਹਿਤ ਹੀ ਜਿਹੜਾ ਵਾ ਇਹ ਜਿਹੜਾ ਕੰਮ ਹੋਇਆ ਵਾ। ਬਾਕੀ ਤੈਨੂੰ ਪਤਾ ਕਿ ਹਰ ਇੱਕ ਲੜਾਈ ਜਿਹੜੀ ਪਿੱਛੇ ਆ ਜਿਹੜੇ ਸੈਂਟੀਮੈਂਟ ਸਾਨੂੰ ਦੱਸੇ ਜਾਂਦੇ ਟੀਵੀ ਦੇ ਵਿੱਚ, ਨੈਸ਼ਨਲਿਜ਼ਮ ਉੱਤੇ ਆਹ ਬੰਦਾ ਮਾੜਾ ਸੀ, ਉਹ ਚੰਗਾ ਸੀਗਾ, I think ਉਹ ਦਿਨ ਲੰਘ ਗਏ। ਹੁਣ ਜਿਹੜਾ ਜ਼ਿਆਦਾ ਵੱਡੀ ਜਿਹੜੀ ਚੀਜ਼ ਹੁੰਦੀ ਨੈਸ਼ਨਲ ਇੰਟਰਸਟ ਹੁੰਦਾ, ਪੈਸਾ ਹੁੰਦਾ ਤੇ ਜਿਹੜੇ ਨਿੱਕੇ ਨਿੱਕੇ ਜਿੱਦਾਂ ਆਪਾਂ ਹੋਰ ਇੰਟਰਸਟ ਕੀਤੇ ਆ ਕਾਰਪੋਰੇਸ਼ਨਾਂ ਦੇ ਇੰਟਰਸਟ ਹੁੰਦੇ ਆ। ਪਰ ਵੇਖੋ ਇਹ ਜਿਹੜਾ ਰੁੱਖ ਕਿਸ ਤਰ੍ਹਾਂ ਕਿਹੜੇ ਪਾਸੇ ਰਹਿੰਦਾ ਵਾ। ਬਾਕੀ ਹਰ ਕੰਟਰੀ ਦੇ ਆਪਣੇ ਇੰਟਰਸਟ ਹੁੰਦੇ ਆ। ਅਸੀਂ ਅਮਰੀਕਾ 'ਚ ਰਹਿੰਦੇ, ਅਮਰੀਕਾ ਦੇ ਆਪਣੇ ਇੰਟਰਸਟ ਨੇ। ਅਮਰੀਕਾ ਨੂੰ ਪਤਾ ਕਿ ਮੈਂ ਅਗਰ ਡੋਮੀਨੇਟ ਨਹੀਂ ਕਰੂੰਗਾ ਤੇ ਦੂਸਰੇ ਕੰਟਰੀ ਇਹਨੂੰ ਥੱਲੇ ਲਾ ਲੈਣਗੇ। ਸੋ ਐਵਰੀ ਕੰਟਰੀ, ਰਸ਼ੀਆ ਵੀ ਇਹੋ ਕੋਸ਼ਿਸ਼ ਕਰਦਾ, ਇੰਡੀਆ ਵੀ ਇਹੋ ਕਰਦਾ, ਸਾਰੇ ਬਾਕੀ ਕੰਟਰੀ ਵੀ ਇਹੋ ਕਰਦੇ ਆ। So there is nothing wrong into it. ਸੋ ਇਹਦੇ ਵਿੱਚ Syria ਦੇ ਲੋਕ ਵੀ ਖੁਸ਼ ਆ, ਜਿਹੜੇ ਅਸਦ ਤੋਂ, ਬਸ਼ਾਰ ਤੋਂ ਤੰਗ ਸੀਗੇ, ਉਹਨਾਂ 'ਚ ਵੀ ਖੁਸ਼ੀ ਦੀ ਲਹਿਰ ਆ ਤੇ ਅਮਰੀਕਾ, ਟਰਕੀ ਤੇ ਜਿਹੜਾ ਇਜ਼ਰਾਈਲ ਆ, ਉਹਨਾਂ ਦੇ ਵਿੱਚ ਵੀ ਖੁਸ਼ੀ ਦੀ ਲਹਿਰ ਆ। ਧੰਨਵਾਦ ਦੋਸਤੋ।